ਸਾਡੇ ਕੋਲ ਘਰ ਦੀ ਪ੍ਰੋਪਰ ਰੋਟੀ ਹੁੰਦੀ ਹੈ, ਫੁਲਕੇ ਹੁੰਦੇ ਨੇ, ਸਬਜ਼ੀਆਂ ਹੁੰਦੀਆਂ ਨੇ ਤੇ ਨਾਲ ਮੱਕੀ ਦੀ ਰੋਟੀ ਤੇ ਨਾਲ ਸਾਗ ਵੀ ਹੁੰਦਾ। ਹਾਂਜੀ, ਜ਼ਰੂਰ। ਜੋ ਮਿਹਨਤੀ ਹੈ, ਅਗਲਾ ਪਤਾ ਹੈ ਕਿ ਨਹੀਂ ਖਾ ਸਕਦਾ, ਇੰਨਾ ਕੰਮ ਕਰਦਾ ਕਿ ਨਹੀਂ ਰੋਟੀ ਦਾ ਗੁਜ਼ਾਰਾ, ਆਪਾਂ ਉਹਨੂੰ ਵੀ ਖਵਾ ਸਕਦੇ ਹਾਂ। ਕੋਈ ਮਨਾ ਨਹੀਂ।
ਆਪਣਾ ਮੋਟਿਵ ਹੈਗਾ ਭਾਈ, ਘੱਟ ਰੇਟ ਤੇ ਵਧੀਆ ਰੋਟੀ ਖਵਾਣੀ। ਜੋ ਆਮ ਬੰਦਾ ਇੱਥੇ ਰਕਸ਼ੇ ਵਾਲੇ, ਮੇਰੇ ਕੋਲ ਸੱਤਰ ਪਰਸੈਂਟ ਤੇ ਰਕਸ਼ੇ ਵਾਲਾ ਕਸਟਮਰ ਹੈਗਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਸਿੱਖ ਜੋੜੇ ਤੋਂ ਲੈ ਕੇ ਆਏ ਹਾਂ ਜਿਸ ਵੱਲੋਂ ਕਿ ਹੱਥੀਂ ਕਿਰਤ ਕਰਕੇ ਜੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਵਧੀਆ ਗੁਜ਼ਾਰਾ ਜਿਹੜਾ ਕੀਤਾ ਜਾ ਰਿਹਾ। ਤਾਂ ਅ, ਤਸਵੀਰਾਂ 'ਚ ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਗੁਰਸਿੱਖ ਜੋੜਾ ਜੋ ਕਿ ਕਾਫੀ ਲੰਬੇ ਸਮੇਂ ਤੋਂ ਅ, ਗੁਰੂ ਗੁਰੂ ਘਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਨੇੜੇ ਅ, ਜੋ ਹੱਥੀਂ ਕਿਰਤ ਕਰਕੇ ਅ, ਜੋ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਹਾਲਾਂਕਿ ਇਹ ਜੋ ਦੇਖ ਸਕਦੇ ਹੋ ਤੁਸੀਂ ਕਿ ਮੱਕੀ ਦੀ ਰੋਟੀ ਤੇ ਸ- ਅ, ਜੋ ਸਾਗ, ਸਰੋਂ ਦਾ ਸਾਗ ਜਿਹੜਾ ਇੱਥੇ ਬਣਾ ਕੇ ਤਾਂ ਅ, ਜੋ ਘਰ ਦੀ ਰੋਟੀ ਬਣਾ ਕੇ ਜੋ ਗੁਰੂ ਨਗਰੀ ਦੇ ਜੋ ਲੋਕ ਨੇ ਉਹਨਾਂ ਨੂੰ ਜਿਹੜਾ ਛਕਾਇਆ ਜਾਂਦਾ ਹੈ। ਹਾਲਾਂਕਿ ਅ, ਰੇਟ ਦੀ ਗੱਲ ਕਰੀਏ ਤਾਂ ਰੇਟ ਬਹੁਤ ਹੀ ਅ, ਘੱਟ ਰੇਟਾਂ ਦੇ ਵਿੱਚ ਜੋ ਇਹ ਜੋ ਘਰ ਦੀ ਰੋਟੀ ਸਾਫ਼ ਸੁਥਰੇ ਢੰਗ ਦੇ ਨਾਲ ਬਣਾ ਕੇ ਇੱਥੇ ਛਕਾਈ ਜਾਂਦੀ ਹੈ। ਤਾਂ ਉੱਥੇ ਹੀ ਅ, ਦੱਸ ਦਈਏ ਕਿ ਅਗਰ ਕਿਸੇ ਕੋਲ ਵੀ ਅਗਰ ਕਿਸੇ ਕੋਈ ਆ ਜਾਂਦਾ ਜੇ ਕੋਲ ਪੈਸੇ ਨਾ ਹੋਣ ਜਾਂ ਪੈਸੇ ਘੱਟ ਹੋਣ ਤਾਂ ਉਸ ਨੂੰ ਵੀ ਇੱਥੇ ਜੋ ਅ, ਛਕਾ ਕੇ ਇਹਨਾਂ ਵੱਲੋਂ ਅ, ਪ੍ਰਸ਼ਾਦਾ ਤਾਂ ਉਹ ਉੱਥੋਂ ਭੇਜਿਆ ਜਾਂਦਾ ਹੈ। ਤਾਂ ਮਨਪ੍ਰੀਤ ਸਿੰਘ ਜੋ ਆਪਣੇ ਧਰਮ ਪਤਨੀ ਦੇ ਨਾਲ ਇੱਥੇ ਜ਼ਰੂਰ ਕੰਮ ਕਰਦੇ ਦਿਖਾਈ ਦੇ ਰਹੇ ਨੇ ਤੇ ਮਨਪ੍ਰੀਤ ਸਿੰਘ ਉਹਨਾਂ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਅ, ਉਹਨਾਂ ਦਾ ਅ, ਕੀ ਕਹਿਣਾ, ਕਿਉਂਕਿ ਲਗਾਤਾਰ ਇੱਥੇ ਜੋ ਕਾਫੀ ਲੰਬੇ ਸਮੇਂ ਤੋਂ ਗੁਰੂ ਘਰ ਦੇ ਲਾਗੇ ਇੱਥੇ ਜੋ ਆਪਣੀ ਕਿਰਤ ਕਰਦੇ ਦਿਖਾਈ ਦੇ ਰਹੇ ਨੇ। ਤਾਂ ਜ਼ਰੂਰ ਅ, ਮਨਪ੍ਰੀਤ ਸਿੰਘ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਅ, ਜੋ ਐਡੇ ਮਹਿੰਗੇ ਮਹਿੰਗਾਈ ਦੇ ਸਮੇਂ ਦੇ ਵਿੱਚ ਘਰ ਦਾ ਗੁਜ਼ਾਰਾ ਕਰਨ ਵਾਸਤੇ ਕਿਸ ਤਰ੍ਹਾਂ ਦੇ ਨਾਲ ਜੋ ਉਹਨਾਂ ਵੱਲੋਂ ਕੰਮ ਇੱਥੇ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਅ, ਜੋ ਭੈਣ ਜੀ ਹੋਣੀ ਸਾਡੇ ਨਾਲ ਮੌਜੂਦ ਨੇ, ਤਾਂ ਜੀ ਅ, ਕਿਵੇਂ ਅ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਹੱਥੀਂ ਕਿਰਤ ਕਰ ਰਹੇ ਹੋ, ਤਾਂ ਅ, ਕੀ ਲੱਗਦਾ ਕਿ ਅ, ਐਡੇ ਮਹਿੰਗਾਈ ਦੇ ਸਮੇਂ ਦੇ ਵਿੱਚ ਕਿੱਦਾਂ ਇੰਨੇ ਘੱਟ ਰੇਟਾਂ ਦੇ ਵਿੱਚ ਤੁਸੀਂ ਆਪਣਾ ਘਰ ਦਾ ਗੁਜ਼ਾਰਾ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਆਹੀ ਹੈ, ਗੁਰੂ ਰਾਮਦਾਸ ਦੀ ਕਿਰਪਾ ਨਾਲ ਜਿੰਨਾ ਵੀ ਹੋਈ ਚੱਲਦਾ ਆਪਾਂ ਕਰੀ ਚੱਲਦੇ ਆ। ਆਪਾਂ ਨੂੰ ਕੋਈ ਲਾਲਚ ਨਹੀਂ, ਬਸ ਸਾਡਾ ਇਹ ਹੈ ਮੋਟਿਵ ਕਿ ਸਾਡਾ ਖਰਚਾ ਨਿਕਲਦਾ ਰਹੇ ਤੇ ਘਰ ਦਾ ਕਿਰਾਇਆ ਜਾਂਦਾ ਰਹੇ ਤੇ ਬਾਕੀ ਅਸੀਂ ਸਾਰਿਆਂ ਨੂੰ ਵਧੀਆ ਰੋਟੀ ਖਵਾ ਸਕੀਏ, ਉਹ ਵੀ ਫਰੈਸ਼ ਇੱਕਦਮ।
ਤਾਂ ਕੀ ਕੀ ਇੱਥੇ ਜੋ ਤੁਸੀਂ ਅ, ਬਣਾ ਕੇ ਛਕਾਉਂਦੇ ਹੋ ਜਿਹੜੇ, ਕਿਉਂਕਿ ਗੁਰੂ ਘਰ ਲਾਗੇ ਜਿਹੜੀ ਸੰਗਤ ਵੀ ਆਉਂਦੀ ਆ, ਉਹ ਵੀ ਇੱਥੇ ਆ ਕੇ ਕਾਫੀ ਅ, ਤੁਹਾਡੇ ਕੋਲ ਰੋਟੀ ਵਗੈਰਾ ਛਕਦੀ ਦਿਖਾਈ ਦਿੰਦੀ ਹੈ।
ਸਾਡੇ ਕੋਲ ਘਰ ਦੀ ਪ੍ਰੋਪਰ ਰੋਟੀ ਹੁੰਦੀ ਹੈ, ਫੁਲਕੇ ਹੁੰਦੇ ਨੇ, ਸਬਜ਼ੀਆਂ ਹੁੰਦੀਆਂ ਨੇ ਤੇ ਨਾਲ ਮੱਕੀ ਦੀ ਰੋਟੀ ਤੇ ਨਾਲ ਸਾਗ ਵੀ ਹੁੰਦਾ।
ਤਾਂ ਭੈਣ ਜੀ, ਜੇਕਰ ਅਸੀਂ ਗੱਲ ਕਰੀਏ ਤੁਹਾਡੀ ਸਟੱਡੀ, ਕਿੰਨੀ ਸਟੱਡੀ ਕੀਤੀ ਤੁਸੀਂ? ਕਿਉਂਕਿ ਤੁਸੀਂ ਇੱਥੇ ਅਕਸਰ ਜੋ ਅ, ਅ, ਭੈਣਾਂ ਹੁੰਦੀਆਂ ਨੇ, ਉਹਨਾਂ ਦਾ ਇਹੀ ਕਹਿਣਾ ਕਿ ਕੰਮ ਕਰਦੇ ਝੱਕਦੀਆਂ ਨੇ, ਤਾਂ ਤੁਸੀਂ ਮਤਲਬ ਆਪਣੇ ਹਸਬੰਡ ਦੇ ਨਾਲ ਇਸੇ ਤਰ੍ਹਾਂ ਦੇ ਨਾਲ ਕੰਮ ਕਰ ਰਹੇ ਹੋ, ਕੋਈ ਝਾਕਾ ਨਹੀਂ ਆਉਂਦਾ? ਕੋਈ ਅ, ਰਿਸ਼ਤੇਦਾਰ ਕੋਈ ਗੱਲ ਨਹੀਂ ਕਰਦਾ?
ਝਾਕਾ ਕਿਸ ਗੱਲ ਦਾ? ਆਪਾਂ ਅਗਰ ਵੈਸੇ ਮੈਂ ਬੀਏ ਕੀਤੀ ਹੋਈ ਹੈ ਤੇ ਝਾਕਾ ਕਿਸ ਚੀਜ਼ ਦਾ? ਅਗਰ ਆਪਣਾ ਕੰਮ ਕਰਨਾ, ਕਿਸੇ ਦੀ ਨੌਕਰੀ ਕਰਾਂਗੇ ਤਾਂ ਵੀ ਤੇ ਆਪਾਂ ਨੂੰ ਸੁਣਨਾ ਹੀ ਪੈਂਦਾ ਉੱਥੇ, ਉਹਨਾਂ ਦਾ ਕੰਮ ਕਰੀਏ। ਇਸ ਕਰਕੇ ਆਪਣਾ ਕੰਮ ਕਿਉਂ ਨਾ ਕਰੀਏ? ਮੈਨੂੰ ਕੋਈ ਝਾਕਾ ਨਹੀਂ, ਮੈਂ ਕਿਸੇ ਦੀ ਨਾ ਮੈਂ ਮੰਨਦੀ। ਕੋਈ ਕੁਝ ਬੋਲਦਾ ਹੋਏਗਾ ਤਾਂ ਵੀ ਸਾਨੂੰ ਫਰਕ ਨਹੀਂ ਪੈਂਦਾ, ਕਿਉਂਕਿ ਸਾਨੂੰ ਲੋਕਾਂ ਨੇ ਥੋੜ੍ਹਾ ਖਵਾਉਣਾ, ਆਪਾਂ ਆਪਣੀ ਕਿਰਤ ਕਰਕੇ ਖਾਣਾ।
ਚਲੋ ਬੀਏ ਤੁਸੀਂ ਕੀਤੀ ਹੋਈ ਹੈ, ਤਾਂ ਕਦੀ ਇਹ ਨਹੀਂ ਕਿਹਾ ਕਿ ਚਲੋ ਨੌਕਰੀ ਕਰ ਲੈਂਦੇ ਹਾਂ?
ਹਾਂਜੀ, ਮੈਂ ਬੀ ਨੌਕਰੀ ਕਰਕੇ ਵੀ ਮੈਂ ਦੇਖਿਆ ਸੀ, ਨੌਕਰੀ 'ਚ ਵੀ ਕੁਝ ਨਹੀਂ ਮਿਲਿਆ। ਤਿੰਨ ਹਜ਼ਾਰ ਰੁਪਏ ਮਹੀਨੇ ਨਾਲ ਘਰ ਥੋੜ੍ਹਾ ਚੱਲਦੇ ਨੇ, ਸੈਲਰੀ ਨਹੀਂ ਦਿੰਦੇ ਕੁਝ ਵੀ।
ਜੀ।
ਹਾਂਜੀ।
ਤਾਂ ਇੱਥੇ ਅ, ਮਤਲਬ ਅਗਰ ਕੋਈ ਆ ਜਾਂਦਾ ਜਿੱਕੋ ਪੈਸੇ ਨਾ ਹੋਣ, ਜਾਂ ਫਿਰ ਉਸ ਉਸ ਨੂੰ ਵੀ ਇੱਥੇ ਛਕਾ ਕੇ ਭੇਜਿਆ ਜਾਂਦਾ?
ਹਾਂਜੀ, ਜ਼ਰੂਰ। ਜੋ ਮਿਹਨਤੀ ਹੈ, ਅਗਲਾ ਪਤਾ ਹੈ ਕਿ ਨਹੀਂ ਖਾ ਸਕਦਾ, ਇੰਨਾ ਕੰਮ ਕਰਦਾ ਕਿ ਨਹੀਂ ਰੋਟੀ ਦਾ ਗੁਜ਼ਾਰਾ, ਆਪਾਂ ਉਹਨੂੰ ਵੀ ਖਵਾ ਸਕਦੇ ਹਾਂ। ਕੋਈ ਮਨਾ ਨਹੀਂ।
ਉਹਨਾਂ ਨੂੰ ਵੀ ਖਵਾ ਕੇ ਹੀ ਤੋਰਦੇ?
ਤੋਰਦੇ ਹਾਂ ਅਸੀਂ ਉਹਨਾਂ ਨੂੰ ਵੀ ਖਵਾ ਕੇ ਤੋਰਦੇ ਹਾਂ। ਕਿਸੇ ਚੀਜ਼ ਦੀ ਨਹੀਂ, ਕੁਝ ਵੀ ਖਾਣਾ ਆਪਾਂ ਮਨਾ ਨਹੀਂ ਕਰਦੇ, ਸਭ ਕੁਝ ਖਵਾ ਕੇ ਤੋਰਦੇ ਹਾਂ ਉਹਨਾਂ ਨੂੰ।
ਜੀ।
ਹਾਂਜੀ ਹਾਂਜੀ।
ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤਾਂ ਮਨਪ੍ਰੀਤ ਸਿੰਘ ਹੋਣਾ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਅ, ਕੀ ਕਹਿਣਾ, ਕਿਉਂਕਿ ਅ, ਲਗਾਤਾਰ ਕਾਫੀ ਲੰਬੇ ਸਮੇਂ ਤੋਂ ਇੱਥੇ ਜੋ ਅ, ਕਹਿ ਸਕਦੇ ਕਿ ਹੱਥੀਂ ਕਿਰਤ ਕਰਦੇ ਦਿਖਾਈ ਦੇ ਰਹੇ ਨੇ। ਤਾਂ ਮਨਪ੍ਰੀਤ ਸਿੰਘ ਜੀ ਮੌਜੂਦ ਨੇ। ਮਨਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਅ, ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕਿਰਤ ਕਰਦੇ, ਤਾਂ ਅ, ਜੋ ਤੁਸੀਂ ਅ, ਘਰ ਦੀ ਰੋਟੀ ਜਿਹੜੀ ਆ ਛਕਾ ਰਹੇ ਹੋ, ਕੀ ਰੇਟ ਰੱਖਿਆ? ਕਿਉਂਕਿ ਕਾਫੀ ਘੱਟ ਰੇਟਾਂ ਦੇ ਵਿੱਚ ਇਹਦਾ ਘਰ ਦਾ ਗੁਜ਼ਾਰਾ ਹੋ ਜਾਂਦਾ।
ਹਾਂਜੀ, ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਫਤਿਹ ਜੀ। ਹਾਂਜੀ ਵੀਰ ਜੀ, ਗੁਜ਼ਾਰਾ ਚੱਲ ਜਾਂਦਾ ਜੀ, ਪਿਆਰ ਹੈ, ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਹੈ, ਨਾਲੇ ਸੰਗਤ ਦਾ। ਆਪਣਾ ਮੋਟਿਵ ਹੈਗਾ ਭਾਈ ਘੱਟ ਰੇਟ ਤੇ ਵਧੀਆ ਰੋਟੀ ਖਵਾਣੀ। ਜੋ ਆਮ ਬੰਦਾ ਇੱਥੇ ਰਕਸ਼ੇ ਵਾਲੇ, ਮੇਰੇ ਕੋਲ ਸੱਤਰ ਪਰਸੈਂਟ ਰਕਸ਼ੇ ਵਾਲਾ ਕਸਟਮਰ ਹੈਗਾ। ਜੋ ਆਮ ਬੰਦਾ ਹੁੰਦਾ ਉਹ ਘਰੋਂ ਕਈ ਵਾਰ ਰੋਟੀ ਲੈ ਕੇ ਨਹੀਂ ਆਉਂਦਾ, ਕਿਸੇ ਦਾ ਕੋਈ ਹੋਰ ਪਰੇਸ਼ਾਨੀ ਹੈ, ਤਾਂ ਇਹ ਹੈ ਕਿ ਬੰਦਾ ਬਾਹਰ ਘੱਟ ਰੇਟ ਤੇ ਰੋਟੀ ਖਾਏ, ਢਿੱਡ ਭਰ ਕੇ ਰੋਟੀ ਖਾਏ। ਮੇਰਾ ਮੋਟਿਵ ਇਹੀ ਹੈਗਾ ਤੇ ਬਸ ਇਸੇ ਕਰਕੇ ਆਪਾਂ ਰੇਟ ਘੱਟ ਰੱਖਿਆ ਤੇ ਚੀਜ਼ ਵਧੀਆ ਰੱਖੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਜੀ ਜੀ
ਅੱਜ ਮੈਨੂੰ ਸੱਤ ਮਹੀਨੇ ਹੋ ਗਏ ਨੇ ਇੱਥੇ ਸੇਵਾ ਕਰਦੇ ਹੋਏ, ਤੇ ਇਹ ਕਿ ਆਪਾਂ ਰੇਟ ਕੋਈ ਇੱਕ ਰੁਪਈਆ ਨਹੀਂ ਵਧਾਇਆ ਕਿਸੇ ਪ੍ਰਕਾਰ ਦਾ। ਠੀਕ ਹੈ ਜੀ, ਆਪਾਂ ਹੋਰ ਹੀ ਕਿ ਆਪਾਂ ਸੋਚਦੇ ਰਹਿੰਦੇ ਕਿ ਆਪਾਂ ਕਿਸੇ ਨੂੰ ਵਧੀਆ ਰੋਟੀ ਹੋਰ ਘੱਟ ਰੇਟ ਤੇ ਕਿਵੇਂ ਛਕਾਈਏ, ਆਹੀ ਆਪਾਂ ਕਰਦੇ ਹਾਂ ਜੀ।
ਤਾਂ ਇਸ ਦੇ ਨਾਲ ਨਾਲ ਜੋ ਤੁਸੀਂ ਅਹ, ਕਿਉਂਕਿ ਗੱਲ ਰੇਟ ਦੀ ਹੈ ਕਿ ਅੱਜ ਦਾ ਮਹਿੰਗਾਈ ਦਾ ਜਿਹੜਾ ਜ਼ਮਾਨਾ ਹੈ, ਤਾਂ ਉਹ ਫਿਰ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਭਾਈ ਘਰ ਦਾ ਗੁਜ਼ਾਰਾ ਜੀ ਦੇਖੋ ਚੱਲੀ ਜਾਂਦਾ, ਮਹਿੰਗਾਈ ਇਸ ਤਰੀਕੇ ਨਾਲ ਹੈ ਕਿ ਆਪਣੇ ਥੋੜੇ ਖਰਚੇ ਘੱਟ ਕੀਤੇ ਹੋਏ ਆ, ਠੀਕ ਹੈ ਜੀ, ਤੇ ਉਹ ਲੋਕਾਂ ਨੂੰ ਥੋੜੀ ਸਹੂਲਤ ਦਿੱਤੀ ਹੋਈ ਹੈ। ਹੁਣ ਆਪਣੇ ਖਰਚੇ ਆਪਾਂ ਵਧਾਵਾਂਗੇ, ਜਿਵੇਂ ਕੱਲ ਨੂੰ ਕਈ ਕਹਿੰਦੇ ਨੇ ਸ਼ੌਂਕ ਵੱਡੇ, ਤੁਹਾਨੂੰ ਪਤਾ ਆਪਣਾ ਖਰਚਾ ਜਿਹੜਾ ਵੱਧਦਾ ਫਿਰ ਆਪਾਂ ਲਾਲਚ ਕਰਦੇ ਆ, ਤੇ ਆਪਣਾ ਇਹ ਕਿ ਸਾਦੀ ਜ਼ਿੰਦਗੀ ਹੈਗੀ ਆ ਤੇ ਬਸ ਉਹ ਚੱਲੀ ਜਾਂਦਾ ਤੇ ਰੇਟ ਉਸ ਹਿਸਾਬ ਨਾਲ ਕਰਿਆ, ਆਪਣਾ ਰੋਜ਼ ਦਾ ਲਾਗਤ ਵੀ ਨਿਕਲ ਆਉਂਦੀ ਹੈ, ਮਾੜੇ ਮੋਟੇ ਪੈਸੇ ਬਚ ਜਾਂਦੇ ਨੇ, ਗੁਜ਼ਾਰਾ ਚੱਲੀ ਜਾਂਦਾ ਭਾਜੀ।
ਤਾਂ ਜਦੋਂ ਅਹ, ਸ਼ੁਰੂਆਤ ਦੀ ਗੱਲ ਕਰੀਏ ਜੋ ਕੀਤੀ ਸੀਗੀ, ਉਦੋਂ ਐਡਾ ਅਹ, ਵੱਡਾ ਜੋ ਕਹਿ ਸਕਦੇ ਹਾਂ ਕਿ ਨਹੀਂ ਸੀ ਹੈਗਾ ਅਹ, ਤੁਹਾਡੇ ਵੱਲੋਂ ਪ੍ਰੋਸੈਸ ਦੀ ਆਪਾਂ ਗੱਲ ਕਰ ਲਈਏ, ਤਾਂ ਅੱਜ ਕੀ ਲੱਗਦਾ, ਕਿੰਨਾ ਕੁ ਮਾਣ ਫਕਰ ਮਹਿਸੂਸ ਹੁੰਦਾ, ਕਿਉਂਕਿ ਜੀਵਨ ਸਾਥੀ ਦੇ ਨਾਲ ਤੁਸੀਂ ਇੱਥੇ ਆਪਣਾ ਜਿਹੜਾ ਕਿਰਤ ਕਰ ਰਹੇ ਹੋ?
ਜੀ ਬਹੁਤ ਫਖਰ ਮਹਿਸੂਸ ਹੁੰਦਾ ਵੀਰ ਜੀ। ਮੈਂ ਸੋਚਿਆ ਹੀ ਨਹੀਂ ਸੀ ਕਿ ਇੰਨਾ ਵੱਡਾ, ਮੈਂ ਸਭ ਤੋਂ ਪਹਿਲਾਂ ਸ਼ਰਦਾਈ ਤੋਂ ਸਟਾਰਟਅਪ ਕੀਤਾ ਸੀ। ਇੱਕ ਖਾਲੀ ਸਟੂਲ ਲੈ ਕੇ, ਬਸ ਬਾਲਟੀ ਲੈ ਕੇ ਮੈਂ ਰਗੜਾ ਲਾਉਣ ਵਾਸਤੇ ਬਹਿ ਗਿਆ ਸੀ ਤੇ ਸੋਚਿਆ ਨਹੀਂ ਸੀ ਕਿ ਇੰਨਾ ਪਿਆਰ ਮਿਲੂਗਾ ਸਾਰਿਆਂ ਦਾ, ਇੰਨੀ amritsar ਵਾਸੀਆਂ ਦਾ ਬਹੁਤ ਸਪੋਰਟ ਕੀਤੀ, ਬਹੁਤ ਸਾਥ ਦਿੱਤਾ। ਸਾਰਾ ਕੁਝ ਉਹਨਾਂ ਨੇ ਮੈਨੂੰ ਆ ਪੂਰਾ ਬਣਾ ਕੇ ਦਿੱਤਾ ਕੰਮ, ਮਤਲਬ ਹਰ ਤਰੀਕੇ ਨਾਲ ਸਹਿਯੋਗ ਦਿੱਤਾ ਮੈਨੂੰ, ਖਾਣ ਪੀਣ ਤੋਂ ਵੀ ਲੈ ਕੇ ਹਰ ਤਰੀਕੇ ਨਾਲ ਫਾਈਨੈਂਸ਼ੀਅਲੀ ਸਪੋਰਟ ਵੀ ਕੀਤੀ ਮੈਨੂੰ, ਹਰ ਚੀਜ਼ ਸਪੋਰਟ ਕੀਤਾ ਤੇ ਅੱਜ ਮੈਂ ਇੱਥੇ ਤੱਕ ਪਹੁੰਚਿਆ। ਤੇ ਆਪਾਂ ਜਿਵੇਂ ਜਿਵੇਂ ਲੋਕੀ ਹੁਣ ਕਹਿੰਦੇ ਨਾ ਕਿ ਇੱਕ ਪੈਰ ਅੱਗੇ ਪੁੱਟਣ ਨੂੰ ਹੁੰਦਾ, ਤੇ ਅਸੀਂ ਦੋਨੋਂ ਬਸ ਉਹੀ ਕਰਦੇ ਕਿ ਸਾਨੂੰ ਮੌਕਾ ਮਿਲਦਾ ਗਿਆ, ਅਸੀਂ ਅੱਗੇ ਵੱਧਦੇ ਗਏ, ਵੱਧਦੇ ਗਏ ਤੇ ਹੁਣ ਇੱਥੇ ਤੱਕ ਪਹੁੰਚੇ ਹੋਏ ਆ। ਤੇ ਬਸ ਅੱਗੇ ਵੀ ਸਪੋਰਟ ਪਿਆਰ ਐਵੇਂ ਬਣਿਆ ਰਹੂਗਾ ਤੇ ਐਵੇਂ ਚੱਲਦੇ ਰਵਾਂਗੇ ਜੀ ਹੁਣ ਜੀ।
ਤਾਂ ਜਿਹੜੇ ਫੈਮਿਲੀ ਮੈਂਬਰਸ ਹੈਗੇ ਨੇ, ਘਰ ਦੇ ਹੈਗੇ ਨੇ, ਜਾਂ ਗੱਲ ਕਰ ਲਈਏ ਕਿ ਜਿਹੜੇ ਸਾਥੀ ਜਿਹਨੂੰ ਫਰੈਂਡਸ ਆਪਾਂ ਕਹਿ ਲੈਂਦੇ ਆ, ਤਾਂ ਉਹਨਾਂ ਵੱਲੋਂ ਵੀ ਕਈ ਵਾਰੀ ਗੱਲ ਹੁੰਦੀ ਹੈ ਕਿ ਹਾਂ ਬਈ ਆਪਣੇ ਪਰਿਵਾਰ ਦੇ ਨਾਲ ਇੱਥੇ ਲੱਗਦਾ, ਜਾਂ ਸਪੋਰਟਸ ਕੀਤੀ ਜਾਂ ਸਪੋਰਟ ਕੀਤੀ ਜਾਂਦੀ ਹੈ ਤੁਹਾਡੀ, ਜਾਂ ਉਹਨਾਂ ਵੱਲੋਂ ਵੀ ਤਾਨੇ, ਕਿਉਂਕਿ ਤਾਨੇ ਤਾਂ ਅਕਸਰ ਆਪਣੇ ਸਮਾਜ ਦੇ ਵਿੱਚ ਵਾਈ।
ਬਿਲਕੁਲ, ਸਟਾਰਟਿੰਗ ਤੇ ਭਾਈ ਤਾਨੇ ਨਾਲ ਹੀ ਸਟਾਰਟਿੰਗ ਹੋਈ ਸੀ। ਆਪਣੇ ਕਈ ਮਿੱਤਰ ਯਾਰ ਦੋਸਤ ਹਟ ਵੀ ਗਏ ਨੇ ਬੋਲਣੋਂ ਬਈ ਕਿ ਉਹ ਚੀਜ਼ ਤੋਂ ਕਿ ਬਈ ਇਹ ਕੀ ਮਤਲਬ ਕੰਮ ਕਰ ਰਿਹਾ, ਤੇ ਕਰਦੇ ਕਰਦੇ ਹੁਣ ਵੀਡੀਓਜ਼ ਵੇਖਦੇ ਨੇ ਜਾਂ ਵੇਖਦੇ ਨੇ ਕਿ ਰੇਹੜੀ ਤੇ ਆਉਂਦੇ ਨੇ ਕਿ ਬਈ ਮਤਲਬ ਇੱਥੇ ਰਸ਼ ਪਿਆ ਹੈ, ਕੰਮ ਹੋ ਰਿਹਾ, ਜਿਵੇਂ ਮਰਜ਼ੀ ਹੈ, ਤੇ ਕਈ ਬੋਲਣੋਂ ਹਟ ਵੀ ਗਏ ਨੇ। ਐਵੇਂ ਗੱਲ ਹੈ, ਤੁਹਾਨੂੰ ਪਤਾ ਅੱਜ ਕੱਲ ਸਾਲਾ ਬਈ ਬਹੁਤ ਜਲਦੀ ਹੁੰਦਾ ਹਰ ਚੀਜ਼ ਦਾ। ਤੇ ਕਈ ਮਿੱਤਰ ਪਿਆਰੇ ਇਹੋ ਜਿਹੇ ਨੇ ਸ਼ੁਰੂ ਤੋਂ ਸਾਥ ਹੈਗੇ ਨੇ, ਅੱਜ ਵੀ ਸਾਥ ਸਾਥ ਹੀ ਹੈਗੇ ਨੇ ਅੱਜ ਵੀ, ਤੇ ਹੱਲਾਸ਼ੇਰੀ ਦਿੰਦੇ ਨੇ ਕਿ ਬਈ ਨਹੀਂ ਤੂੰ ਡਟ ਕੇ ਲੱਗਿਆ ਰਹਿ। ਅੱਜ ਵੀ ਦੁਕਾਨ ਤੇ ਆਉਂਦੇ ਨੇ, ਸਗੋਂ ਮੇਰੇ ਨਾਲ ਹੈਲਪ ਕਰਾ ਕੇ ਵੀ ਜਾਂਦੇ ਨੇ, ਠੀਕ ਹੈ, ਕਦੇ ਕੁਛ ਸਮਾਨ ਚੁੱਕਦਾ, ਕਦੇ ਕੁਛ ਪਾਤਾ, ਕਸਟਮਰ ਦੀ ਮਤਲਬ ਅੱਗੇ ਸੇਵਾ ਕਰਤੀ। ਇਹੋ ਜਿਹੇ ਗ੍ਰਾਹਕ ਆਪਣੇ ਯਾਰ ਦੋਸਤ ਵੀ ਹੈਗੇ ਨੇ, ਤੇ ਯਾਰ ਦੋਸਤ ਤੁਹਾਨੂੰ ਪਤਾ ਹਰ ਸਮਾਜ 'ਚ ਹਰ ਤਰੀਕੇ ਦੇ ਬੰਦਾ ਹੁੰਦਾ, ਮਾੜਾ ਵੀ ਹੈਗਾ ਤੇ ਚੰਗਾ ਵੀ ਹੈਗਾ।
ਸਰ, ਜਦੋਂ ਇਨਸਾਨ ਦਾ ਵਿਆਹ ਹੁੰਦਾ ਤਾਂ ਜੀਵਨ ਸਾਥੀ ਵੱਲੋਂ ਕਿਹਾ ਜਾਂਦਾ ਹੈ ਕਿ ਡਿਮਾਂਡਾਂ ਰੱਖੀਆਂ ਜਾਂਦੀਆਂ ਨੇ, ਕਿਉਂਕਿ ਮੈਨੂੰ ਇਹ ਚਾਹੀਦਾ ਹੈ, ਤੇ ਤੁਹਾਡੇ ਨਾਲ ਤੁਹਾਡੇ ਮਿਸਿਸ ਇੱਥੇ ਕੰਮ ਕਰ ਰਹੇ ਨੇ, ਕਿੰਨਾ ਕੁ ਜੋ ਕਹਿ ਲਈਏ ਕਿ ਵਧੀਆ ਲੱਗਦਾ, ਕਿਉਂਕਿ ਸਮਾਜ ਦੇ ਵਿੱਚ ਜਦੋਂ ਆਉਂਦੇ ਹੋ, ਗੁਰੂ ਘਰ ਦੇ ਨੇੜੇ ਹੋ, ਸੰਗਤ ਆਉਂਦੀ ਹੈ ਤਾਂ ਸੰਗਤ ਵੱਲੋਂ ਜੋ ਉਤਸ਼ਾਹਿਤ ਕੀਤਾ ਜਾਂਦਾ?
ਨਹੀਂ, ਬਹੁਤ ਜੀ ਬਹੁਤ ਅਪਰੀਸ਼ੀਏਟ ਕੀਤਾ ਜਾਂਦਾ, ਉਤਸ਼ਾਹ ਬਹੁਤ ਕੀਤਾ ਨਾ। ਦੂਰੋਂ ਦੂਰੋਂ ਸੰਗਤ, ਦਿੱਲੀ ਉਹ ਸੰਗਤ ਆਉਂਦੀ, ਯੂਪੀ ਸੰਗਤ ਹੁੰਦੀ ਹੈ, ਬਹੁਤ ਵੇਖ ਕੇ ਖੁਸ਼ ਹੁੰਦੇ ਨੇ ਕਿ ਮਤਲਬ ਕਹਿੰਦੇ ਨੇ ਬਹੁਤ ਸਾਨੂੰ ਫਕਰ ਹੈ ਆਪਣੇ ਬੰਦਿਆਂ ਤੇ ਕਿ ਆਪਣਾ ਅੱਜ ਕੱਲ੍ਹ ਭਾਈ ਆਉਣਾ ਚਾਹੀਦਾ ਅੱਗੇ। ਹੁਣ ਮੈਨੂੰ ਆਪਣੇ ਜੀਵਨ ਸਾਥੀ ਆਪਣਾ ਮਾਣ ਹੈਗਾ ਬਾਈ, ਇਹ ਦੋਨੋਂ ਮਿਲ ਕੇ ਸੇਵਾ ਕਰਨੇ ਆ, ਆਪਣਾ ਘਰ ਦਾ ਗੁਜ਼ਾਰਾ ਕਰਨੇ ਆ। ਇਹ ਤੁਹਾਨੂੰ ਪਤਾ ਅੱਜ ਕੱਲ੍ਹ ਤਨਖਾਹਾਂ ਨਾਲ ਇੱਕ ਬੰਦੇ ਦੇ ਕੰਮ ਨਾਲ ਗੁਜ਼ਾਰਾ ਨਹੀਂ ਹੁੰਦਾ, ਤੇ ਕੋਈ ਇਹੋ ਜਿਹੀ ਸ਼ਰਮ ਵਾਲੀ ਗੱਲ ਨਹੀਂ। ਜਿੰਨੀ ਵੀ ਗੁਰੂ ਸੰਗਤ ਆਉਂਦੀ ਹੈ, ਜਿੰਨੇ ਵੀ ਆਪਣੇ ਲੋਕਲ ਪਿਆਰੇ ਆਉਂਦੇ ਨੇ, ਬਾਹਰਲੇ ਆਉਂਦੇ ਨੇ, ਸਭ ਅਪਰੀਸ਼ੀਏਟ ਕਰਕੇ ਜਾਂਦੇ ਨੇ, ਬਹੁਤ ਖੁਸ਼ ਹੋ ਕੇ ਜਾਂਦੇ ਨੇ ਕਿ ਬਾਈ ਤੁਸੀਂ ਆਪਣੀ ਮਿਹਨਤ ਕਰ ਰਹੇ ਹੋ ਦੋਨੋਂ ਜੀ ਮਿਲ ਕੇ, ਤੇ ਹੱਲਾਸ਼ੇਰੀ ਦੇ ਕੇ ਜਾਂਦੇ ਨੇ ਪੂਰੀ ਜੀ। ਤੇ ਨੌਕਰੀ ਨਾਲ ਭਾਜੀ ਗੁਜ਼ਾਰਾ, ਨੌਕਰੀ ਨਾਲ ਤੇ ਕਰਜ਼ੇ ਚੜ੍ਹਦੇ ਹੁੰਦੇ ਸੀ ਤੇ ਬਾਰਾਂ ਤੇਰਾਂ ਹਜ਼ਾਰ ਨਾਲ ਘ- ਘਰ ਦਾ ਕਿਰਾਇਆ ਚਲ ਗਿਆ ਤੇ ਹੋਰ ਬੱਚੇ ਦੀ ਫੀਸ ਚਲੀ ਗਈ ਤੇ ਮਾੜਾ ਮੋਟਾ ਆਪਣਾ ਬਚਿਆ ਉਹਦੇ ਨਾਲ ਹੋ ਗਿਆ।
ਨੌਕਰੀ ਦੇ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ।
ਇਹ ਹੈ ਕਿ ਆਪਣਾ ਕੰਮ ਹੈ, ਸੰਤੁਸ਼ਟੀ ਹੈਗੀ ਹੈ ਕਿ ਇੰਨੇ ਬਚ ਰਹੇ ਨੇ ਕਿ ਹਾਂ ਆਪਣੀ ਮਿਹਨਤ ਕਮਾਈ ਹੈਗੀ ਹੈ, ਆਪਣੀ ਮਿਹਨਤ ਬਚ ਰਹੀ ਹੈ। ਕੋਈ ਛੁੱਟੀ ਹੱਟੀ ਵੀ ਹੋ ਜਾਂਦੀ ਹੈ, ਕੋਈ ਉਹਦਾ ਰਿਸਕ ਨਹੀਂ ਹੈਗਾ ਕਿ ਪੈਸੇ ਕੱਟੇ ਜਾਣਗੇ ਜਾਂ ਹੋਰ ਕੋਈ ਮ, ਪਰੇਸ਼ਾਨੀ ਆਊਗੀ। ਆਪਣਾ ਕੰਮ ਹੈ ਜੀ, ਕੰਮ ਵਧਾ ਵੀ ਸਕਦੇ ਆ, ਕੰਮ ਘਟਾ ਵੀ ਸਕਦੇ ਆ, ਬਸ ਆਪਣੇ ਕੰਮ ਦਾ ਇਹ ਵਾਧਾ ਹੈ। ਤੇ ਨਾਲੇ ਇਹ ਕਰਨਾ ਵੀ ਚਾਹੀਦਾ ਭਾਜੀ, ਅੱਜ ਕੱਲ੍ਹ ਪੰਜਾਬ 'ਚ ਤੁਹਾਨੂੰ ਪਤਾ ਕੰਮ ਬਹੁਤ ਘੱਟ ਰਹਿ ਗਏ, ਨੌਕਰੀਆਂ ਤਾਂ ਹੈ ਹੀ ਨਹੀਂ ਗੀਆਂ। ਬਾਰਾਂ ਘੰਟੇ ਦਸ ਘੰਟੇ ਕਰੋ ਤੇ ਬਾਰਾਂ ਹਜ਼ਾਰ ਰੁਪਏ ਦਸ ਹਜ਼ਾਰ ਰੁਪਏ ਮਿਲਦਾ। ਆਪਣੇ ਪੰਜਾਬੀ ਭਰਾਵਾਂ ਨੂੰ, ਜੋ ਵੀ ਆਪਣੇ ਹਿੰਦੂ ਸਿੱਖ ਸਮਾਜ ਪੂਰਾ ਹੈ, ਜੋ ਆਪਣੇ ਪੰਜਾਬ ਦੇ ਹੈਗੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਆਪਣੇ ਪੰਜਾਬੀ ਨੂੰ ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ।
ਇੱਕ ਲਾਸਟ ਸਵਾਲ ਲਵਾਂਗਾ ਕਿ ਜਿਹੜੇ ਵੀਰ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਜਾਂ ਮਿਹਨਤੀ ਲੋਕ ਨੇ, ਉਹ ਜਦੋਂ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਉਸੇ ਤਰ੍ਹਾਂ ਦੇ ਨਾਲ ਓਨੀ ਹੀ ਕੁਆਂਟੀਟੀ ਦੇ ਵਿੱਚ ਅ, ਜੋ ਪ੍ਰਸ਼ਾਦਾ?
ਬਿਲਕੁਲ ਜੀ ਬਿਲਕੁਲ, ਜੋ ਆਪਣੇ ਬੰਦੇ ਨੇ ਮਿਹਨ- ਮਿਹਨਤ ਕਰ, ਮੇਰਾ ਮੇਨ ਮੋਟਿਵ ਹੈਗਾ ਮਿਹਨਤੀ ਬੰਦੇ ਨੂੰ ਖਵਾਉਣਾ। ਦੇਖੋ, ਬੁਰਾ ਨਾ ਮੰਨਣ ਵਾਲੀ ਗੱਲ ਨਹੀਂ ਹੈਗੀ। ਮੇਰਾ ਮੇਰਾ ਜੋ ਬੰਦਾ ਰਕਸ਼ਾ ਚਲਾ ਰਿਹਾ ਜਾਂ ਕੋਈ ਸਮਾਨ ਵੇਚਣ ਡਿਆ, ਪੈਨ ਪੈਨਸਲ ਵੇਚਣ ਡਿਆ, ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਬਾਹਰ ਰੋਟੀ ਖਾ ਪਾਏ, ਠੀਕ ਹੈ ਜੀ। ਉਹ ਮੈਂ ਤੁਹਾਡੇ ਮਾਧਿਅਮ ਚੈਨਲ ਤੇ ਮੈਂ ਕਿਹਾ ਉਹ ਆਪਣਾ ਕੋਈ ਉਹ ਨਹੀਂ ਕਰ ਰਿਹਾ, ਆਪਣੀ ਤਾਰੀਫ ਨਹੀਂ ਕਰ ਰਿਹਾ। ਉਹ ਬੰਦੇ ਤੁਹਾਡੇ ਚੈਨਲ ਤੇ ਵੇਖ ਰਹੇ ਨੇ, ਕੋਈ ਦੱਸ ਵੀ ਸਕਦਾ ਉਹਨਾਂ ਨੂੰ ਕਿ ਜੋ ਸ਼ਹੀਦਾਂ ਦੇ ਬਾਹਰ ਜਾਂ ਕੋਈ ਵੀ ਹੋਰ ਆਪਣੇ ਗੁਰਸਿੱਖ ਜਾਂ ਹਿੰਦੂ ਭਰਾ ਕੋਈ ਵੀ ਕੰਮ ਕਰ ਰਹੇ ਨੇ, ਕਿਰਤ ਕਰ ਰਹੇ ਨੇ, ਉਹ ਮੇਰੇ ਕੋਲ ਬਿਨਾਂ ਪੈਸੇ ਤੋਂ ਰੋਟੀ ਖਾ ਕੇ ਜਾ ਸਕਦੇ ਨੇ, ਜਦੋਂ ਮਰਜ਼ੀ ਆ ਜਾਣ। ਭੁੱਖ ਲੱਗੀ ਆ, ਮੇਰੇ ਕੋਲ ਆ ਜਾਓ, ਬਿਨਾਂ ਪੈਸੇ ਤੋਂ ਰੋਟੀ ਖਾ ਜਾਓ, ਕੋਈ ਚੱਕਰ ਨਹੀਂ ਹੈਗਾ। ਪਰ ਉਹ ਮਿਹਨਤੀ ਬੰਦਾ ਹੋਣਾ ਚਾਹੀਦਾ, ਰਕਸ਼ਾ ਚਲਾਏ, ਕੋਈ ਪੈਨ ਪੈਨਸਿਲ ਆਪਣੀ ਕਿਰਤ ਕਰਨ ਡਿਆ, ਉਹਦੇ ਕੋਲ ਇੰਨੇ ਪੈਸੇ ਨਹੀਂ ਕਿ ਬਾਹਰ ਵਧੀਆ ਰੋਟੀ ਖਾ ਸਕਦਾ, ਤਾਂ ਮੇਰੇ ਕੋਲ ਆ ਕੇ ਆਪਣੀ ਰੋਟੀ ਖਾ ਕੇ ਮੁਫਤ ਜਾ ਸਕਦਾ, ਕੋਈ ਚੱਕਰ ਨਹੀਂ ਹੈਗਾ ਜੀ।
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਹੈ ਕਿ ਇਹ ਸਨ ਮਨਪ੍ਰੀਤ ਸਿੰਘ ਜੀ, ਜੋ ਕਿ ਆਪਣੇ ਧਰਮ ਪਤਨੀ ਦੇ ਨਾਲ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਜੋ ਇੱਥੇ ਅ, ਆਪਣੀ ਹੱਥੀਂ ਕਿਰਤ ਕਰਦੇ ਦਿਖਾਈ ਦੇ ਰਹੇ ਨੇ। ਤਾਂ ਅ, ਉੱਥੇ ਹੀ ਉਹਨਾਂ ਵੱਲੋਂ ਇਹ ਵੀ ਕਹਿਣਾ ਕਿ ਜਿਹੜੇ ਵੀ ਵੀਰ ਵੱਲੋਂ ਜਿੰਨਾ ਜੋ ਹੱਥੀਂ ਕਿਰਤ ਕਰਦੇ ਨੇ, ਤਾਂ ਉਹਨਾਂ ਵੱਲੋਂ ਅਗਰ ਪੈਸਾ ਨਹੀਂ ਵੀ ਹੁੰਦੇ ਤਾਂ ਉਹਨਾਂ ਨੂੰ ਫ੍ਰੀ ਦੇ ਵਿੱਚ ਜਿਹੜੀ ਇੱਥੇ ਅ, ਜੋ ਪ੍ਰਸ਼ਾਦਾ ਛਕਾ ਕੇ ਫਿਰ ਹੀ ਜਿਹੜਾ ਉਹਨਾਂ ਵੱਲੋਂ ਭੇਜਿਆ ਜਾਂਦਾ ਹੈ। ਤਾਂ ਬੜੀ ਨੇਕ ਸੋਚ ਹੈ। ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਅ, ਜੋ ਅ, ਕਹਿ ਸਕਦੇ ਹਾਂ ਕਿ ਇੱਥੇ ਪਹੁੰਚਣਗੇ, ਇੱਕ ਵਾਰੀ ਜ਼ਰੂਰ ਇਹਨਾਂ ਅ, ਗੁਰਸਿੱਖ ਜੋੜੇ ਤੋਂ ਜ਼ਰੂਰ ਹੋ ਕੇ ਜਾਣ, ਤਾਂ ਜੋ ਇਹਨਾਂ ਦਾ ਜਿਹੜਾ ਮਨੋਬਲ ਹੋਰ ਵੱਧ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।